ਸਤਲੁਜ ਦਾ ਪਾਣੀ ਹਟਣ ਤੋਂ ਬਾਅਦ ਹਾਲਾਤ ਹੋਏ ਹੋਰ ਵੀ ਖਰਾਬ। ਫਿਰੋਜ਼ਪੁਰ ਦੇ ਹਾਮਦ ਚੱਕ ਅਤੇ ਆਲੇ ਦੁਆਲੇ ਦੇ ਬਾੜ੍ਹ ਪ੍ਰਭਾਵਿਤ ਇਲਾਕਿਆਂ 'ਚ ਸਤਲੁਜ ਦਾ ਪਾਣੀ ਹਟਣ ਤੋਂ ਬਾਅਦ ਹਾਲਾਤ ਹੋਰ ਵੀ ਬਦ ਤੋਂ ਬਦਤਰ ਹੋ ਗਏ ਹਨ। ਪਾਣੀ ਹਟਣ ਤੋਂ ਬਾਅਦ ਘਰਾਂ ਵਿੱਚ ਮਿੱਟੀ ਤੇ ਕੀਚੜ ਦੀ ਮੋਟੀ ਪਰਤ ਜੰਮ ਗਈ ਹੈ। ਲੋਕ ਆਪਣੇ ਘਰਾਂ 'ਚੋਂ ਮਿੱਟੀ ਤੇ ਕੀਚੜ ਕੱਢਦੇ ਹੋਏ ਨਜ਼ਰ ਆ ਰਹੇ ਹਨ। ਲੋਕਾਂ ਦਾ ਕਹਿਣਾ ਹੈ ਕਿ ਜਦੋਂ ਪਾਣੀ ਆਇਆ ਸੀ, ਉਸ ਸਮੇਂ ਹਾਲਾਤ ਬਹੁਤ ਖਤਰਨਾਕ ਸਨ, ਪਰ ਹੁਣ ਪਾਣੀ ਹਟਣ ਤੋਂ ਬਾਅਦ ਮੁਸ਼ਕਲਾਂ ਹੋਰ ਵੱਧ ਗਈਆਂ ਹਨ। ਕਈ ਘਰਾਂ ਦੀਆਂ ਦੀਵਾਰਾਂ ਵਿੱਚ ਦਰਾਰਾਂ ਆ ਗਈਆਂ ਹਨ, ਜਦਕਿ ਕੁਝ ਘਰਾਂ ਦੀਆਂ ਦੀਵਾਰਾਂ ਢਹਿ ਗਈਆਂ ਹਨ। ਖੜੇ ਪਾਣੀ ਕਰਕੇ ਮੱਛਰਾਂ ਦੀ ਭਰਮਾਰ ਹੋ ਗਈ ਹੈ, ਜਿਸ ਨਾਲ ਬਿਮਾਰੀਆਂ ਫੈਲਣ ਦਾ ਖਤਰਾ ਬਣ ਗਿਆ ਹੈ। ਲੋਕਾਂ ਨੇ ਇਹ ਵੀ ਦੱਸਿਆ ਕਿ ਰਾਤ ਦੇ ਸਮੇਂ ਘਰਾਂ ਵਿੱਚ ਅਤੇ ਆਲੇ ਦੁਆਲੇ ਸੱਪ ਵੀ ਨਜ਼ਰ ਆ ਰਹੇ ਹਨ, ਜਿਸ ਨਾਲ ਡਰ ਦਾ ਮਾਹੌਲ ਬਣ ਗਿਆ ਹੈ। ਪੀੜਤ ਪਰਿਵਾਰਾਂ ਨੇ ਸਰਕਾਰ ਅਤੇ ਪ੍ਰਸ਼ਾਸਨ ਤੋਂ ਤੁਰੰਤ ਰਾਹਤ ਅਤੇ ਮਦਦ ਪਹੁੰਚਾਉਣ ਦੀ ਮੰਗ ਕੀਤੀ ਹੈ, ਤਾਂ ਜੋ ਹਾਲਾਤ ਨਾਰਮਲ ਹੋ ਸਕਣ ਅਤੇ ਬਿਮਾਰੀਆਂ ਤੇ ਕਾਬੂ ਪਾਇਆ ਜਾ ਸਕੇ।
ਹਾਂ ਚੱਕ।
ਕੀ ਹਾਲਾਤ ਕੀ ਹੈ?
ਪਾਣੀ ਬਹੁਤ ਆ ਰਿਹਾ ਸੀ
ਅੱਛਾ,
ਤੇ ਛੱਤਾਂ ਤੇ ਬੈਠੇ ਸਾਰੀ ਦੁਨੀਆ ਹੀ।
ਹੁਣ ਪਾਣੀ ਉਤਰਿਆ ਹੈਗਾ, ਕੀ ਹਾਲਾਤ ਹੈਗੇ ਹੈ?
ਹਾਲਾਤ ਬਹੁਤ ਮਾੜੇ ਨੂੰ।
ਹੂੰ ਸਾਰੇ ਘਰਾਂ ਦੇ ਵਿੱਚ ਮਿੱਟੀ ਮਿੱਟੀ,
ਹਾਂ, ਮਿੱਟੀ ਮਿੱਟੀ ਹੋ ਗਈ।
ਕਿੰਨਾ ਕੁ ਔਖਾ ਹੋਇਆ ਪਿਆ?
ਬਹੁਤ ਔਖੇ ਹੋਏ।
ਕਈ ਘਰਾਂ ਦੀਆਂ ਕੰਧਾਂ ਡਿੱਗੀਆਂ ਹੈਗੀਆਂ।
ਕੰਧਾਂ ਡਿੱਗੀਆਂ, ਕ- ਕੋਠੀਆਂ ਪਾਟ ਗਈਆਂ, ਬਿਮਾਰੀਆਂ ਫੈਲਰ ਗਈਆਂ, ਬੱਚੇ ਬਿਮਾਰ ਹੋਏ ਪਏ ਨੂੰ, ਕਿਸੇ ਨੂੰ ਗਾ- ਗਾਲੇ, ਕਿਸੇ ਨੂੰ ਬੁਖਾਰ ਏ ਤੇ ਬੜਾ ਮੰਦਾ ਹਾਲ ਏ।
ਹੂੰ
ਬੱਚਿਆਂ ਨੂੰ ਕਦੇ ਲਿਜਾਵੀ ਦਾ ਮੱਲਾਂ ਵਾਲੇ, ਕਦੇ ਸ਼ਹਿਰ ਲਿਜਾਵੀ ਦਾ, ਬਹੁਤ ਮੰਦਾ ਹਾਲ ਏ।
ਕੀ ਨਾਮ ਹੈ ਤੁਹਾਡਾ? ਤੁਹਾਡਾ
ਮੇਰਾ ਬਚਨੋਂ ਵੀ ਬਾਈ।
ਸਤਿ ਸ੍ਰੀ ਅਕਾਲ ਸਰ ਜੀ।
ਕੀ ਨਾਮ ਹੈ ਤੁਹਾਡਾ?
ਸਰਜੀਤ ਸਿੰਘ ਜੀ।
ਸੁਰਜੀਤ ਸਿੰਘ ਜੀ, ਕੀ ਹਾਲਾਤ ਹੈ? ਪਹਿਲਾਂ ਪਾਣੀ ਸੀਗਾ, ਹੁਣ ਕੀ ਹਾਲਾਤ ਹੈ?
ਹਾਲਾਤ ਬਹੁਤ ਮਾੜੇ ਨੇ। ਪਾਣੀ ਹੁਣ ਉਤਰ ਗਿਆ ਇਕਰਾਂ, ਹੁਣ ਬਿਮਾਰੀਆਂ ਫੈਲਣ ਗਈਆਂ ਨੇ, ਹੁਣ ਮੱਛਰ ਵੱਢੀ ਜਾਣ ਡਏ ਆ, ਬੱਚੇ ਬਿਮਾਰ ਹੋਣ ਡਏ ਆ, ਬੜੇ ਦੁਨੀਆ ਦੇ ਮੰਦੇ ਹਾਲ ਆ, ਬੱਚਿਆਂ ਦੇ ਬੜੇ ਮੰਦੇ ਹਾਲ ਆ।
ਘਰਾਂ ਦੀਆਂ ਦੀਵਾਰਾਂ ਡਿੱਗ ਪਈਆਂ,
ਘਰਾਂ ਦੀਆਂ ਦੀਵਾਰਾਂ ਡਿੱਗ ਪਈਆਂ, ਘਰ ਪਾੜ ਗਏ, ਲੋਕਾਂ ਦੀ ਕੋਠੀਆਂ ਪਾੜ ਗਈਆਂ। ਪਿੰਡ ਹਮਚੱਕ ਦੇ ਸਾਰਾ ਕੁਝ ਨੁਕਸਾਨ ਹੋ ਗਿਆ, ਫਸਲ ਵੀ ਫਸਲ ਮਰ ਗਿਆ ਤੇ ਘਰਾਂ ਦੇ ਵਿੱਚੋਂ ਜਿੰਨੀ ਮਿੱਟੀ ਸੀ ਸਾਰੀ ਦਰਿਆ ਖੋਰ ਲੱਗਿਆ, ਫਿਰ ਕਿ ਦੁਬਾਰੀਆਂ ਮਿੱਟੀਆਂ ਪਾਈ ਜਾਂਦੇ ਆ।
ਮਿੱਟੀ ਮਿੱਟੀ ਵੀ ਸਾਰੀ ਘਰਾਂ ਦੇ ਵਿੱਚ। ਬੜੇ ਹਾਲਾਤ ਮਾੜੇ ਹੋਏ।
ਬਹੁਤ ਮਾੜੇ ਨੇ, ਪਰ ਅਸੀਂ ਤਾਂ ਜੂਨ ਭੋਗ ਰਹੇ।
ਕੀ ਨਾਮ ਹੈ ਤੁਹਾਡਾ?